ਰਾਵੀ ਦਰਿਆ ਦੇ ਪਾਰ ਪੈਂਦੇ ਸੱਤ ਪਿੰਡ ਜੋ ਬਿਲਕੁਲ ਟਾਪੂ ਬਣ ਗਏ ਸੀ, ਹੌਲੀ-ਹੌਲੀ ਇਹਨਾਂ ਪਿੰਡਾਂ ਵਿੱਚ ਰਹਿਣ ਵਾਲੇ ਲੋਕਾਂ ਦੀ ਜ਼ਿੰਦਗੀ ਸਮਾਜ ਸੇਵਕਾਂ ਦੇ ਸਹਿਯੋਗ ਨਾਲ ਲੀਹ ਤੇ ਆਉਣ ਲੱਗੀ ਹੈ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਜਿਸ ਕਾਰਨ ਬਹੁਤ ਸਾਰੇ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਪਿੰਡਾਂ ਤੱਕ ਪਹੁੰਚ ਨਹੀਂ ਕਰ ਪਾ ਰਹੀਆਂ ਹਨ। ਪਰ ਗੁਰਦਾਸਪੁਰ ਦੇ ਸਮਾਜ ਸੇਵੀ ਸਿਮਰਨਜੀਤ ਸਿੰਘ ਸਾਬ ਵੱਲੋਂ ਹਿੰਮਤ ਕਰਕੇ ਇਹਨਾਂ ਪਿੰਡਾਂ ਦੇ ਸਰਪੰਚਾਂ ਨਾਲ ਸੰਪਰਕ ਸਾਧਿਆ ਗਿਆ ਤੇ ਹੌਲੀ-ਹੌਲੀ ਰਾਸ਼ਨ ਅਤੇ ਹੋਰ ਰਾਹਤ ਸਮੱਗਰੀ ਪਹੁੰਚਾਉਣੀ ਸ਼ੁਰੂ ਕਰ ਦਿੱਤੀ। ਸਿਮਰਨਜੀਤ ਸਿੰਘ ਸਾਬ ਲਗਾਤਾਰ ਦਰਿਆ ਪਾਰ ਦੇ ਸੱਤ ਪਿੰਡਾਂ ਦੇ ਲੋਕਾਂ ਦੀ ਮਦਦ ਵਿੱਚ ਲੱਗੇ ਹੋਏ ਹਨ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਮੇਰਾ ਨਾਮ ਸਿਮਰਜੀਤ ਸਿੰਘ ਹੈ, ਮੈਂ ਗੁਰਦਾਸਪੁਰ ਤੋਂ ਆਇਆ। ਮੇਰੇ ਨਾਲ ਮੇਰੀ ਟੀਮ ਸੋਨੂ, ਹਰਦੇਵ ਸਿੰਘ ਤੇ ਬਾਕੀ ਮੇਰੀ ਟੀਮ ਸਾਰੀ ਆਈ ਹੈ। ਤੇ ਆਪਾਂ ਦਰਿਆ ਤੋਂ ਪਾਰ, ਰਾਵੀ ਦਰਿਆ ਤੋਂ ਪਾਰ ਇਹ ਸੱਤ ਪਿੰਡ ਸੀ ਜਿਹੜੇ ਕੱਟ ਆਫ ਹੋ ਗਏ ਸੀਗੇ ਹੜ੍ਹਾਂ ਦੀ ਮਾਰ ਕਰਕੇ, ਪੁਲ ਟੁੱਟ ਗਿਆ ਸੀਗਾ। ਤੇ ਆਪਾਂ ਉੱਥੇ ਲਗਾਤਾਰ ਆ ਰਹੇ ਹਾਂ ਤੇ ਅੱਜ ਵੀ ਆਪਾਂ ਪਿੰਡ ਕੁੱਕਰ ਵਿੱਚ ਆਪਾਂ ਆਏ, ਜਿੱਥੇ ਕਿ ਪਸ਼ੂਆਂ ਦੇ ਚਾਰੇ ਦੀ ਬਹੁਤ ਲੋੜ ਸੀਗੀ। ਉਸ ਕਰਕੇ ਆਪਾਂ ਚਾਰਾ ਲੈ ਕੇ ਆਏ ਹਾਂ ਤੇ ਬਾਕੀ ਇੱਥੇ ਕੁਝ ਆਪਾਂ ਤਲਾਈਆਂ ਨੇ ਤੇ ਕੁਝ ਮਤਲਬ ਕਿ ਕੰਬਲ ਨੇ, ਚਾਦਰਾਂ ਲੈ ਕੇ ਆਏ ਹਾਂ, ਸਿਰਹਾਣੇ ਲੈ ਕੇ ਆਏ ਹਾਂ ਕਿ ਜੋ ਜੋ ਇਹਨਾਂ ਦੀ ਬੇਸਿਕ ਨੀਡਸ ਸੀਗੀਆਂ, ਉਹ ਆਪਾਂ ਸਾਰਾ ਸਮਾਨ ਲੈ ਕੇ ਆਏ ਹਾਂ ਜੀ। ਮੇਰਾ ਚੌਥੀ ਜਾਂ ਚੌਥਾ ਫੇਰਾ ਇੱਥੇ ਲਗਾਤਾਰ ਪਿਛਲੇ ਪੰਦਰਾਂ ਦਿਨਾਂ 'ਚ। ਤੇ ਨਹੀਂ, ਐਸੀ ਗੱਲ ਕੋਈ ਨਹੀਂ ਕਿ ਨਹੀਂ ਕੋਈ ਆਇਆ, ਆ ਰਹੇ ਨੇ। ਕਾਫੀ ਕਾਫੀ ਸੰਸਥਾਵਾਂ ਆ ਰਹੀਆਂ ਨੇ ਇੱਥੇ। ਇਸ ਪਾਰਟੀ ਵੀ ਆਪਣੀ ਆਮ ਆਦਮੀ ਪਾਰਟੀ ਤੋਂ ਲੋਕ ਆ ਰਹੇ ਨੇ, ਕੁਛ ਨਾ ਕੁਛ ਸਾਰੇ ਹੀ ਕੋਈ ਨਾ ਕੋਈ ਆ ਰਿਹਾ ਇੱਥੇ। ਤੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਵਾ। ਜਿੱਦਾਂ ਜਿੱਦਾਂ ਆਪਾਂ ਆਪਾਂ ਜਦੋਂ ਆਏ ਆ, ਜਦੋਂ ਇਹਨੂੰ ਆਪਾਂ ਫੇਸਬੁੱਕ ਤੇ ਇਹਨੂੰ ਇਹਨੂੰ ਪਾਉਂਦੇ ਆ, ਲੋਕੀ ਵੇਖ ਏਰੀਆ ਵੇਖਦੇ ਆ, ਜਦੋਂ ਆਪਾਂ ਦੱਸਦੇ ਆ, ਸਾਰੇ ਹੀ ਜਦੋਂ ਇਸ ਏਰੀਆ ਬਾਰੇ ਦੱਸਦੇ ਆ ਤੇ ਫਿਰ ਵੇਖ ਕੇ ਲੋਕੀ ਫਿਰ ਆਉਣ ਆਉ- ਆਉਂਦੇ ਨੇ।
ਆਉਂਦੇ ਤੇ ਹੈ, ਲੇਕਿਨ ਕਿਨਾਰੇ ਤੋਂ ਮੁੜ ਜਾਂਦੇ ਕਿਉਂਕਿ ਰਸਤਾ ਵਗ ਚੁੱਕਿਆ, ਸੜਕ ਪੂਰੀ ਪੂਰੀ ਵਗ ਚੁੱਕੀ ਆ, ਆਣਾ ਬਹੁਤ ਮੁਸ਼ਕਲ ਹੈ ਇੱਥੇ। ਇਸ ਕਰਕੇ ਥੋੜਾ ਪ੍ਰੋਬਲਮ ਹੁੰਦੀ ਹੈ ਤੇ ਬਾਹਰੋਂ ਬਾਹਰ ਕਿਨਾਰੇ ਤੇ ਵੰਡ ਕੇ ਚੱਲ ਜਾਂਦੇ ਕਹਿੰਦੇ, ਜ਼ਰੂਰਤਮੰਦ ਲੋਕਾਂ ਤੱਕ ਨਹੀਂ ਪਹੁੰਚਦਾ।
ਪਰ ਆਪਣੀ ਪਹਿਲੇ ਜਾਂਦੇ ਸੀ, ਹੁਣ ਸਾਡੇ ਜੀਵਨ ਦਾ ਪਾਣਾ ਸ਼ੁਰੂ ਕੀਤਾ, ਫੇਸਬੁੱਕ ਤੇ ਪ੍ਰੋਪਰ ਪਾਇਆ, ਮੰਮੀ ਚਕਰੰਗਾ ਅਗਲਾ ਪਿੰਡ ਆ, ਇਸ ਤੋਂ ਬਾਅਦ ਕੁੱਕਰ ਆ ਗਿਆ, ਚੇਬੇ ਆ, ਫਿਰ ਆਪਾਂ ਉਹਦੇ ਨਾਲ ਪਿੰਡ ਇੱਕ ਤੂਰ ਆ, ਪਰਿਆਲ ਆ, ਇਹ ਸਾਰੇ ਪਿੰਡਾਂ 'ਚ ਹੁਣ ਅਸੀਂ ਆਉਣ ਲੱਗ ਪਏ ਆ। ਜਦੋਂ ਅਸੀਂ ਆਉਣਾ ਸ਼ੁਰੂ ਕੀਤਾ, ਪਹਿਲੇ ਪਹਿਲੇ ਨਹੀਂ, ਬਾਕੀ ਤੁਹਾਡੀ ਗੱਲ ਠੀਕ ਹੈ ਕਿ ਕੋਈ ਵੀ ਨਹੀਂ ਆ ਰਿਹਾ ਸੀ, ਪਰ ਜਦੋਂ ਅਸੀਂ ਆਉਣਾ ਸ਼ੁਰੂ ਕੀਤਾ, ਫੇਸਬੁੱਕ ਤੇ ਪਾ- ਪਾਇਆ, ਲੋਕਾਂ ਨੂੰ ਅਪੀਲ ਕੀਤੀ ਆ ਤੇ ਹੁਣ ਕਾਫੀ ਸੰਸਥਾਵਾਂ ਇੱਥੇ ਆ ਰਹੀਆਂ ਨੇ ਤੇ ਸਮਾਨ ਵੀ ਪੁੱਜ ਰਿਹਾ ਵਾ, ਲੇਕਿਨ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ। ਤੁਸੀਂ ਵੇਖਦੇ ਵੇਖਦੇ ਪਏ ਹੋ ਕਿ ਇੱਥੇ ਪੁਲ ਦੀ ਬਹੁਤ ਜ਼ਿਆਦਾ ਲੋੜ ਆ। ਨਾ ਹੋਣ ਕਰਕੇ, ਪੁਲ ਨਾ ਹੋਣ ਕਰਕੇ ਜੇ ਕੋਈ ਬਿਮਾਰ ਹੋ ਜਾਂਦਾ ਉਹਨਾਂ ਦਾ ਪਰਿਵਾਰ ਦਾ ਕੋਈ ਮੈਂਬਰ, ਫਿਰ ਬਹੁਤ ਔਖਾ ਵਾ। ਬੇੜੀ ਟਾਈਮ ਸਿਰ ਚੱਲਦੀ ਹੈ, ਦੋ ਦੋ ਢਾਈ ਢਾਈ ਘੰਟੇ ਬੇੜੀ ਦੇ ਵੇਟ ਕਰਨੀ ਪੈਂਦੀ ਆ ਤੇ ਕਾਫੀ ਮੁਸ਼ਕਲ ਜ਼ਿੰਦਗੀ ਹੈ ਜੀ ਰਹੇ ਨੇ। ਸਾਹਮਣੇ ਦਰਿਆ ਪੈਂਦਾ ਵਾ।
ਲਗਾਤਾਰ ਆ ਰਹੇ ਹੋ, ਤੁਸੀਂ ਦੱਸਿਆ ਕਿ ਅੱਗੇ ਵੀ ਆਵਾਂਗੇ। ਕੀ ਕੀ ਸਮਾਨ ਇੱਥੇ ਦੇ ਲੋਕਾਂ ਦੀ ਲੋੜ ਹੈ ਔਰ ਕੀ ਕੀ ਪਹੁੰਚਾਇਆ ਜਾ ਰਿਹਾ ਹੈ?
ਜੋ ਬੇਸਿਕ ਨੀਡਸ ਹੈ, ਵੇਖੋ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਤੇ ਪਾਣੀ ਚੱਲ ਗਿਆ, ਘਰ ਤੱਕ ਤਾਂ ਡਿੱਗ ਪਏ ਨੇ। ਇੱਥੇ ਮੰਜੇ ਬਿਸਤਰੇ ਦੀ ਵੀ ਲੋੜ ਆ ਉੱਥੇ, ਉਸ ਤੋਂ ਬਾਅਦ ਚਾਰੇ ਦੀ ਵੀ ਲੋੜ ਆ, ਕੱਪੜਿਆਂ ਦੀ ਵੀ ਲੋੜ ਆ, ਬਰਤਨ ਭਾਂਡਿਆਂ ਦੀ ਵੀ ਲੋੜ ਆ, ਵਾਸ਼ਿੰਗ ਮਸ਼ੀਨ ਤੋਂ ਲੈ ਕੇ ਪੇਟੀਆਂ ਤੋਂ ਲੈ ਕੇ ਇਕੱਲੇ ਇਕੱਲੇ ਸਮਾਨ ਦੀ ਇੱਥੇ ਜ਼ਰੂਰਤ ਆ। ਸਭ ਤੋਂ ਮੇਨ ਜਿਹੜੀ ਲੋੜ ਆ, ਹੁਣ ਇੱਥੇ ਨਾ ਹਰ ਪਿੰਡ 'ਚ ਤਿੰਨ ਚਾਰ ਤਿੰਨ ਚਾਰ ਘਰ ਡਿੱਗ ਚੁੱਕੇ ਨੇ। ਉਹ ਕਦੇ ਕੋਈ ਸਰਪੰਚ ਰੱਖ ਰਿਹਾ, ਕਦੇ ਕੋਈ ਉਹਨੂੰ ਰੱਖ ਰਿਹਾ, ਤੇ ਫਿਰ ਸ- ਉੱਥੇ ਇਹ ਪੂਰੇ ਪਿੰਡਾਂ 'ਚ ਵੀਹ ਪੱਚੀ ਘਰ ਐਸੇ ਨੇ ਜਿਨ੍ਹਾਂ ਨੂੰ ਸ- ਬਹੁਤ ਜ਼ਿਆਦਾ ਮਤਲਬ ਕਿ ਮਦਦ ਦੀ ਲੋੜ ਆ। ਸੋ ਮੈਂ ਤੁਹਾਡੇ ਚੈਨਲ ਰਾਹੀਂ ਰਾਹੀਂ ਵੀ, ਤੁਸੀਂ ਵੀ ਅੱਜ ਆਏ ਹੋ, ਤੁਹਾਡਾ ਧੰਨਵਾਦ ਆ ਕਿ ਤੁਸੀਂ ਅੱਜ ਗਰਾਊਂਡ ਤੇ ਆ ਕੇ ਤੁਸੀਂ ਵੇਖ- ਵੇਖਿਆ ਵਾ ਕਿ ਹਾਲਾਤ ਵੇਖੇ ਆ। ਮੈਨੂੰ ਉਮੀਦ ਹੈ ਕਿ ਤੁਸੀਂ ਵੀ ਗਾਂਹ ਆਪਣੇ ਸਾਰੇ ਸਾਰਿਆਂ ਨੂੰ ਦੱਸੋਗੇ ਕਿ ਜੋ ਗਰਾਊਂਡ ਤੇ ਕੀ ਹਾਲਾਤ ਬਣੇ ਨੇ, ਤੇ ਇਸ ਕਰਕੇ ਆਪਾਂ ਸਾਰੇ ਹੀ ਰਲ ਮਿਲ ਕੇ ਸਾਥ ਦੇ ਕੇ ਇਹਨਾਂ ਦੀ ਮਦਦ ਕਰੀਏ। ਜਿੰਨੇ ਘਰ ਡਿੱਗ ਚੁੱਕੇ ਨੇ, ਉਹਨਾਂ ਨੂੰ ਘਰ ਬਣਾਉਣ 'ਚ ਹੈਲਪ ਕਰੀਏ। ਆਪਾਂ ਚਿੱਬ ਪਿੰਡ 'ਚ ਵੀ ਗਏ ਸੀਗੇ, ਉੱਥੇ ਵੀ ਕੁਝ ਘਰਾਂ ਨੂੰ ਆਪਾਂ ਬਣਾਉਣ ਦੀ ਉਹਨਾਂ ਨਾਲ ਵਾਅਦਾ ਕੀਤਾ ਵਾ। ਮੈਂ, ਮੇਰੀ ਟੀਮ ਸਾਰੀ ਆਪਾਂ ਕੋਸ਼ਿਸ਼ ਕਰਾਂਗੇ ਤੇ ਆਪਾਂ ਜੋ ਵੱਧ ਤੋਂ ਵੱਧ ਹੋ ਸਕਦਾ ਇਹਨਾਂ ਦੀ ਮਦਦ ਕਰਨ ਲਈ ਤਿਆਰ ਹਾਂ ਜੀ।